ਤਾਜ਼ਾ ਵੱਡੀ ਖਬਰ ਸਾਹਮਣੇ ਆ ਰਹੀ ਹੈ ਭਾਰਤ-ਪਾਕਿਸਤਾਨ ਸਰਹੱਦ ਤੋਂ, ਜਿੱਥੇ ਪਿਛਲੀ ਰਾਤ ਪਾਕਿਸਤਾਨ ਵੱਲੋਂ ਕੀਤੀਆਂ ਗਈਆਂ ਨਾਪਾਕ ਹਰਕਤਾਂ ਦਾ ਭਾਰਤੀ ਫੌਜ ਵੱਲੋਂ ਡਟ ਕੇ ਜਵਾਬ ਦਿੱਤਾ ਗਿਆ। ਜੈਸਲਮੇਰ, ਰਾਜਸਥਾਨ, ਪੰਜਾਬ ਤੇ ਕਸ਼ਮੀਰ ਵਿੱਚ ਪਾਕਿਸਤਾਨ ਵੱਲੋਂ ਕੀਤੇ ਗਏ ਹਮਲਿਆਂ ਦਾ ਭਾਰਤੀ ਸੁਰੱਖਿਆ ਬਲਾਂ ਨੇ ਸ਼ਾਨਦਾਰ ਮੁਕਾਬਲਾ ਕੀਤਾ ਹੈ। ਜੈਸਲਮੇਰ ਦੇ ਬਾਰਡਰ ਤੋਂ ਆਈਆਂ ਤਸਵੀਰਾਂ ਨੇ ਸਾਫ਼ ਕਰ ਦਿੱਤਾ ਹੈ ਕਿ ਭਾਰਤ ਦੇ ਜਵਾਨ ਕਿਸ ਹੌਸਲੇ ਨਾਲ ਮੈਦਾਨ 'ਚ ਉਤਰੇ ਹੋਏ ਨੇ। ਜਿੱਥੇ ਦੂਜੇ ਪਾਸੇ ਪਾਕਿਸਤਾਨ ਫੌਜ ਕੰਨਾਂ ਦੇ ਵਿੱਚ ਉਂਗਲਾਂ ਪਾ ਕੇ ਪਿੱਛੇ ਹਟਦੀ ਹੋਈ ਨਜ਼ਰ ਆਈ ਹੈ, ਉੱਥੇ ਹੀ ਭਾਰਤੀ ਜਵਾਨਾਂ ਦੀ ਗੋਲੀਆਂ ਦੇ ਨਾਲ ਤੜਤਾਹਟ ਦੇਖਣ ਨੂੰ ਮਿਲੀ ਹੈ, ਜਿਵੇਂ ਪਤੰਦਰਾਂ ਦੀ ਦੀਵਾਲੀ ਹੋਵੇ। ਪੰਜਾਬ ਦੇ ਅੰਮ੍ਰਿਤਸਰ ਅਤੇ ਗੁਰਦਾਸਪੁਰ 'ਚ ਵੀ ਹਮਲੇ ਹੋਣ ਦੀ ਖਬਰ ਆਈ ਹੈ, ਪਰ ਭਾਰਤੀ ਫੌਜ ਨੇ ਹਰ ਥਾਂ ਮਜ਼ਬੂਤ ਜਵਾਬ ਦਿੱਤਾ ਹੈ। ਇਹ ਹਮਲੇ ਪਾਕਿਸਤਾਨ ਦੀ ਬੁਖਲਾਹਟ ਨੂੰ ਦਰਸਾਉਂਦੇ ਨੇ, ਜੋ ਕਿ ਅਜਿਹੇ ਹਾਲਾਤਾਂ 'ਚ ਨਵੇਂ ਆਰਮੀ ਚੀਫ ਦੀ ਨਿਯੁਕਤੀ ਕਰ ਰਿਹਾ ਹੈ। ਸੁਰੱਖਿਆ ਏਜੰਸੀਆਂ ਵੱਲੋਂ ਲੋਕਾਂ ਨੂੰ ਇਹ ਸੂਚਨਾ ਦਿੱਤੀ ਗਈ ਹੈ ਕਿ ਕੋਈ ਵੀ ਅਣਜਾਣ ਨੰਬਰ ਜਾਂ ਲਿੰਕ ਉੱਤੇ ਕਲਿੱਕ ਨਾ ਕੀਤਾ ਜਾਵੇ, ਕਿਉਂਕਿ ਪਾਕਿਸਤਾਨ ਵੱਲੋਂ ਸੰਭਾਵਿਤ ਸਾਈਬਰ ਹਮਲਿਆਂ ਦੀ ਸੰਭਾਵਨਾ ਹੈ। ਅਜੀਤ ਡੋਵਾਲ ਨੇ ਵੀ ਇਸ ਬਾਰੇ ਵੱਡੀ ਚੇਤਾਵਨੀ ਜਾਰੀ ਕੀਤੀ ਹੈ। ਇਸ ਸਮੇਂ ਜ਼ਰੂਰੀ ਹੈ ਕਿ ਸਾਰਾ ਦੇਸ਼ ਇਕਜੁੱਟ ਹੋ ਕੇ ਆਪਣੀ ਫੌਜ ਦਾ ਸਾਥ ਦੇਵੇ। ਕੋਈ ਵੀ ਪੈਨਿਕ ਨਾ ਬਣਾਓ। ਸੁਰੱਖਿਆ ਬਲ ਤਤਪਰ ਹਨ ਅਤੇ ਹਰ ਹਮਲੇ ਦਾ ਮੁਕਾਬਲਾ ਕਰ ਰਿਹਾ ਹੈ। ਸਰਕਾਰ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੀ ਪਾਲਣਾ ਕਰੋ ਤੇ ਸੋਸ਼ਲ ਮੀਡੀਆ ਤੇ ਜੰਗ ਸੰਬੰਧੀ ਗਲਤ ਜਾਣਕਾਰੀ ਜਾਂ ਤਸਵੀਰਾਂ ਨਾ ਪਾਓ। ਇਹ ਸੀ ਅੱਜ ਦੀ ਵੱਡੀ ਖਬਰ। ਹੋਰ ਅਪਡੇਟ ਲਈ ਜੁੜੇ ਰਹੋ ਅਤੇ ਦੇਖਦੇ ਰਹੋ News21record।